ਬੇਹੱਦ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਆਖਰ ਹਰ ਕੋਈ ਜਿਹੜਾ ਇਨਸਾਨ ਹੈਗਾ, ਆਨਲਾਈਨ ਸ਼ਾਪਿੰਗ ਕਰਦਾ। ਅੱਜ ਦੇ ਸਮੇਂ ਦੇ ਵਿੱਚ ਅਸੀਂ ਘਰ ਬੈਠੇ ਸੋਚਦੇ ਹਾਂ, ਚੀਜ਼ਾਂ ਮੰਗਵਾ ਲੈਂਦੇ ਹਾਂ, ਪਰ ਜਿਹੜੇ ਉਸ ਚੀਜ਼ ਨੂੰ ਮੰਗਵਾਉਣ ਪਿੱਛੇ ਚਾਰਜਿਸ ਪੈਂਦੇ ਨੇ, ਉਹ ਅਸੀਂ ਉਸ ਦੇ ਵੱਲ ਧਿਆਨ ਨਹੀਂ ਦਿੰਦੇ। ਜਿਹੜੇ ਉਹ ਚਾਰਜਿਸ ਨੇ ਜਿਹੜੇ ਕੰਪਨੀਆਂ ਸਾਡੇ ਤੋਂ ਨਹੀਂ ਲੈ ਸਕਦੀਆਂ, ਪਰ ਸਾਨੂੰ ਉਹ ਦਿਖਾਈ ਨਹੀਂ ਦਿੰਦੇ। ਬਾਅਦ ਚ ਬਿੱਲ ਵਗੈਰਾ ਆਉਂਦੇ ਨੇ ਤਾਂ ਅਸੀਂ ਸੋਚਦੇ ਹਾਂ, ਚਲੋ ਕੋਈ ਗੱਲ ਨਹੀਂ, ਹੋ ਗਿਆ, ਫਿਰ ਕਿੱਡੀ ਗੱਲ ਹੈ। ਪਰ ਉਹ ਕਿੱਡੀ ਗੱਲ ਨਹੀਂ ਹੁੰਦੀ, ਉਹ ਚਾਰਜ ਸਾਡੇ ਤੋਂ ਕੰਪਨੀਆਂ ਨਹੀਂ ਲੈ ਸਕਦੇ। ਸਾਡੇ ਨਾਲ ਅੱਜ ਸੀਨੀਅਰ ਵਕੀਲ ਹੈਗੇ ਨੇ, ਜਿਨ੍ਹਾਂ ਨੇ ਕੰਜ਼ੂਮਰ ਕੋਰਟ ਵਿੱਚ ਉਸ ਜੋ ਐਕਸਟਰਾ ਚਾਰਜ ਪ੍ਰਤੀ ਕੇਸ ਲਗਾਇਆ ਤੇ ਉਣੰਜਾ ਰੁਪਏ ਦੇ ਪਿੱਛੇ ਤੀਹ ਹਜ਼ਾਰ ਦਾ ਜੁਰਮਾਨਾ ਉਸ ਵੱਡੀ ਕੰਪਨੀ ਨੂੰ ਭਰਨਾ ਪਿਆ, ਜਿਸ ਦੇ ਨਾਮ ਹਰ ਕੋਈ ਜਾਣਦਾ ਹੈ। ਸਰ ਤੋਂ ਹੀ ਨਾਮ ਜਾਣਾਂਗੇ ਤੇ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਉਹ ਕੰਪਨੀ ਦਾ ਨਾਮ ਜਾਣਨਾ ਚਾਹੁੰਦੇ ਹਾਂ ਤੇ ਪੂਰੀ ਕਹਾਣੀ ਕੀ ਸੀ, ਕਿਵੇਂ ਉਹਨਾਂ ਨੂੰ ਜੁਰਮਾਨਾ ਭਰਨਾ ਪਿਆ, ਕੀ ਜਿਹੜਾ ਪੂਰਾ ਮੰਜ਼ਰਾ ਕੀ ਸੀ ਪਿੱਛੇ?
ਦੇਖੋ, ਦੋ ਹੀ ਫੇਮਸ ਪਲੇਟਫਾਰਮ ਹੈਗੇ ਆਨਲਾਈਨ ਸ਼ਾਪਿੰਗ, ਤਾਂ ਇਹ ਕੇਸ ਖਿਲਾਫ ਹੈਗਾ।
ਜੀ।
ਬੰਦੇ ਨੇ ਇੱਕ ਵਨ ਪਲੱਸ ਦਾ ਮੋਬਾਈਲ ਆਰਡਰ ਕੀਤਾ ਵੈਬਸਾਈਟ ਤੋਂ ਦੇਖ ਕੇ ਤੇ ਉਹ ਚਾਲੀ ਹਜ਼ਾਰ ਕੁਝ ਰੁਪਏ ਦਾ ਸੀਗਾ ਤੇ ਬੰਦੇ ਨੇ ਆਰਡਰ ਕਰਤਾ।
ਜੀ, ਜੀ। ਜੀ।
ਚਲੋ, ਜੁਲਾਈ 'ਚ ਆਰਡਰ ਕੀਤਾ, ਇਹ ਜ਼ਰੂਰੀ ਹੈ ਡੇਟ। ਤੇ ਉਹ ਆ ਗਿਆ ਚਲੋ ਜੀ ਫੋਨ। ਜਦ ਉਹਨੇ ਖੋਲ ਕੇ ਦੇਖਿਆ, ਕੈਮਰਾ ਚਲਾਉਣਾ, ਉਹਨੂੰ ਮੇਨ ਕੈਮਰਾ ਲਈ ਚਾਹੀਦਾ ਸੀਗਾ ਵੀਡੀਓ ਵਗੈਰਾ ਬਣਾਉਣ ਲਈ, ਤੇ ਉਹਨੇ ਉਹ ਕੈਮਰਾ ਐਪਲੀਕੇਸ਼ਨ ਜਦ ਔਨ ਕਰਦਾ, ਫੋਨ ਹੈਂਗ ਹੋ ਜਾਂਦਾ ਸੀ।
ਜੀ।
ਅੱਗੇ ਚੱਲਦਾ ਹੀ ਨਹੀਂ ਸੀ।
ਜੀ।
ਤਾਂ ਉਹ ਫਿਰ ਵਨ ਪਲੱਸ ਸੈਂਟਰ, ਸਰਵਿਸ ਸੈਂਟਰ ਗਿਆ ਕਿ ਬਈ ਚੈੱਕ ਕਰੋ ਕੀ ਪ੍ਰੋਬਲਮ ਹੈ। ਤੇ ਉਹਨਾਂ ਦੇ ਕੋਲ ਤਾਂ ਸਾਰਾ ਡਿਜੀਟਲ ਰਿਕਾਰਡ ਹੁੰਦਾ ਹੈ। ਉਹ ਕਹਿੰਦੇ ਇਹ ਤਾਂ ਦੋ ਮਾਰਚ ਨੂੰ ਖੁੱਲਿਆ ਹੋਇਆ ਫੋਨ।
ਅੱਛਾ ਜੀ।
ਹਾਂ, ਮਤਲਬ ਜੁਲਾਈ 'ਚ ਮੈਨੂੰ ਨਯਾ ਫੋਨ ਆਇਆ ਦੋ ਮਾਰਚ ਨੂੰ ਆਲਰੇਡੀ ਖੁੱਲਿਆ ਹੋਇਆ ਹੈ।
ਜੀ।
ਇਹਦਾ ਮਤਲਬ ਕੀ ਨਿਕਲਿਆ? ਪੁਰਾਣਾ ਫੋਨ ਸੀਗਾ। ਪਤਾ ਹੈ ਵਨ ਪਲੱਸ ਜਦ ਕਹਿ ਰਹੀ ਹੈ, ਆਲਰੇਡੀ ਵਨ ਪਲੱਸ ਦਾ ਫੋਨ ਹੈ, ਕੰਪਨੀ ਕਹਿ ਰਹੀ ਹੈ ਜੀ ਦੋ ਮਾਰਚ ਦਾ ਹੈ।
ਦੋ ਮਾਰਚ ਦਾ।
ਖੁੱਲ ਗਿਆ ਹੋਇਆ, ਕਿਸੇ ਨੇ ਯੂਜ਼ ਕੀਤਾ ਹੋਇਆ ਹੈ।
ਖੁੱਲਿਆ ਪਹਿਲਾਂ ਹੀ ਹੋਇਆ ਸੀ।
ਹਾਂ, ਤਾਂ ਕਿਸੇ ਨੇ ਯੂਜ਼ ਕੀਤਾ ਹੋਇਆ ਹੈ, ਤਾਂ ਡਿਫੈਕਟ ਸੀਗਾ, ਉਸ ਬੰਦੇ ਨੇ ਵਾਪਸ ਕਰਤਾ।
ਹਾਂ ਜੀ।
ਉਹਦੇ ਵਿੱਚ ਮੈਂ ਦੇਖਿਆ ਜੀ ਦੋ ਇਨਵੋਇਸ ਇੱਕੋ ਹੀ ਮੋਬਾਈਲ ਦੀ, ਇੱਕ ਤਾਂ ਚਾਲੀ ਹਜ਼ਾਰ ਕੁਛ ਰੁਪਏ, ਉਹਦੇ ਵਿੱਚ ਹੈਂਡਲਿੰਗ ਚਾਰजेस ਨੀਚੇ ਨੜਿੰਨਵੇਂ ਰੁਪੀਸ ਆਲਰੇਡੀ ਚਾਰਜ ਕੀਤੇ ਹੋਏ ਉਸੇ ਇਨਵੋਇਸ 'ਚ।
ਜੀ।
ਲੇਕਿਨ ਉਹਦੇ ਇਲਾਵਾ ਇੱਕ ਹੋਰ ਇਨਵੋਇਸ ਸੀਗੀ ਉਣੰਜਾ ਰੁਪੀਸ ਦੀ, ਉਹ ਫੇਰ ਹੈਂਡਲਿੰਗ ਫੀ।
ਜੀ। ਜੀ। ਜੀ।
ਤਾਂ ਦੋ ਇਨਵੋਇਸ ਇੱਕ ਪ੍ਰੋਡਕਟ ਦੀ ਤਾਂ ਵੈਸੇ ਹੀ ਨਹੀਂ ਹੋ ਸਕਦੀ, ਪਹਿਲੀ ਗੱਲ।
ਅੱਛਾ ਜੀ।
ਤੁਸੀਂ ਉਣੰਜਾ ਰੁਪਏ ਔਰ ਲੈਣੇ ਆ ਤਾਂ ਨੜਿੰਨਵੇਂ ਤੇ ਡੇਢ ਸੌ ਲੈ ਲੈਂਦੇ ਨਾ ਪਹਿਲੇ ਬਿੱਲ 'ਚ, ਦੂਜਾ ਬਿੱਲ ਕਿਉਂ ਕੱਟਿਆ ਹੁਣ? ਇਹ ਕਿਉਂ ਕੱਟਿਆ?
ਅੱਛਾ ਜੀ।
ਕਿਉਂਕਿ ਉਣੰਜਾ ਰੁਪਏ ਜਿਹੜਾ ਅਲੱਗ ਬਿੱਲ ਕਟਿਆ, ਉਹਦੇ ਕੋਈ ਚਾਰजेस, ਟੈਕਸ ਵਗੈਰਾ ਨਹੀਂ ਲੱਗਣਾ। ਉਹ ਪਿਓਰ ਪ੍ਰੋਫਿਟ ਹੈ ਕੰਪਨੀ ਦਾ, ਟੈਕਨੀਕਲੀ ਬਲੈਕ ਮਨੀ ਹੈ, ਇਸ ਲਈ ਅਲੱਗ ਵ- ਵੱਖਰਾ ਬਿੱਲ ਕਟਿਆ, ਨਹੀਂ ਤਾਂ ਕੀ ਜੋੜ ਲੋੜ ਸੀਗੀ? ਤਾਂ ਮੈਂ ਉਹਨੂੰ ਵੀ ਚੈਲੰਜ ਕੀਤਾ ਕਿ ਇਹ ਉਣੰਜਾ ਰੁਪਏ ਜਿਹੜੇ ਐਕਸਟਰਾ ਚਾਰਜ ਕਰ ਰਹੀ ਹੈ, ਇਹ ਗਲਤ ਹੈਗਾ। ਮੋਬਾਈਲ ਡਿਫੈਕਟਿਵ ਹੈ ਦਿਖ ਰਿਹਾ ਹੈ, ਵਨ ਪਲੱਸ ਦੀ ਰਿਪੋਰਟ ਹੈਗੀ ਦਿਖ ਰਿਹਾ ਹੈ, ਦੋ ਇਨਵੋਇਸ ਹੈਗੀ ਦਿਖ ਰਿਹਾ ਹੈ।
ਜੀ।
ਤੇ ਕੋਰਟ ਨੇ ਕੱਲ ਫੈਸਲਾ ਦਿੱਤਾ ਇਸ ਕੇਸ 'ਚ।
ਜੀ।
ਇੱਕ ਤਾਂ ਮੋਬਾਈਲ ਦੇ ਰਿਫੰਡ ਕਰੀ ਵਿਦ ਨੌਂ ਪਰਸੈਂਟ ਇੰਟਰਸਟ ਅੱਜ ਤੱਕ।
ਜੀ।
ਇਹ ਤਾਂ ਚਲੋ ਨਾਰਮਲ ਫੈਸਲਾ ਹੈਗਾ। ਦਸ ਹਜ਼ਾਰ ਦੀ ਕੰਪਨਸੇਸ਼ਨ ਲਾਈ ਹੈ ਕਿ ਬਈ ਜਿਹੜੀ ਮੈਂਟਲ ਫਿਜ਼ੀਕਲ ਹਰੈਸਮੈਂਟ ਬੰਦੇ ਨੂੰ ਹੋਈ, ਉਹ ਦਸ ਹਜ਼ਾਰ ਔਰ ਦੇਣੇ ਹੈ।
ਜੀ।
ਪਲੱਸ ਇੱਕ ਨਵੀਂ ਚੀਜ਼ ਦਿੱਤੀ ਹੈ ਪਿਊਨਿਟਿਵ ਡੈਮੇਜਸ ਕਹਿ ਕੇ।
ਜੀ।
ਪਿਊਨਿਟਿਵ ਡੈਮੇਜਸ ਦਾ ਮਤਲਬ ਹੈ ਪਨਿਸ਼ਮੈਂਟ ਦੇ ਤੌਰ ਤੇ। ਇਹ ਤਾਂ ਜਨਰਲ ਪਬਲਿਕ ਨਾਲ ਕਰ ਰਹੀ ਹੈ, ਤਾਂ ਇਹਨਾਂ ਨੂੰ ਸਬਕ ਦੇ ਤੌਰ ਤੇ ਪਨਿਸ਼ਮੈਂਟ ਲਗਾਣੀ ਹੈ।
ਜੀ।
ਠੀਕ ਹੈ, ਅਮਾਉਂਟ ਦਸ ਹਜ਼ਾਰ ਨਾਲ ਫਰਕ ਨਹੀਂ ਪੈਂਦਾ, ਲੇਕਿਨ ਪਿਊਨਿਟਿਵ ਡੈਮੇਜਸ ਵਰਡ ਆਉਣ ਨਾਲ ਇਹ ਪਨਿਸ਼ਮੈਂਟ ਹੈਗੀ, ਦੰਡਾਤਮਕ ਜਿਹਨੂੰ ਕਹਿੰਦੇ ਨੇ।
ਜੀ। ਜੀ। ਜੀ।
ਤਾਂ ਤੀਹ ਹਜ਼ਾਰ ਟੋਟਲ ਲੱਗ ਗਿਆ ਇੱਕ ਉਣੰਜਾ ਰੁਪਏ ਲੈਣ ਲਈ।
ਤੀਹ ਹੈ।
ਹੁਣ ਦੱਸੋ, ਕੰਪਨੀ ਨੂੰ ਫਿਰ ਵੀ ਨਹੀਂ ਸਬਕ ਲੈਣਾ ਇਹਨਾਂ ਨੇ।
ਬਿਲਕੁਲ।
ਸ਼ਾਪਿੰਗ ਕਰਦੇ ਹੋਏ ਤਾਂ ਇੱਕ ਅਮਾਉਂਟ ਦਿਖਦੀ ਹੈ, ਅਸੀਂ ਕਰ ਦਿੰਦੇ ਆ।
ਮਤਲਬ ਇੱਕ ਸ਼ਿਪਿੰਗ ਚਾਰਜ ਆਉਂਦਾ ਹੈ, ਅਸੀਂ ਕਰ ਦਿੰਦੇ ਹਾਂ, ਮਤਲਬ ਇਹ ਚੀਜ਼ ਨਹੀਂ ਦਿਖਾਈ ਦਿੰਦੀ।
ਦਿਖਾਈ ਨਹੀਂ ਦਿੰਦੀ। ਇਸ ਲਈ ਕੋਰਟ ਨੇ ਇਹ ਹੋਲਡ ਕੀਤਾ ਹੈ ਕਿਉਂਕਿ ਦਿਖਾਈ ਨਹੀਂ ਦਿੰਦੀ, ਤਾਂ ਇਹਨੂੰ ਡਾਰਕ ਪੈਟਰਨ ਹੋਲਡ ਕੀਤਾ ਹੈ ਕਿ ਛੁਪੇ ਛੁਪੇ ਚਾਰਜ ਕਰਦੇ ਨੇ, ਤਾਂ ਇਸ ਲਈ ਇਹਨੂੰ ਇਲੀਗਲ ਡਿਕਲੇਅਰ ਕੀਤਾ ਹੈ।
ਹੂੰ। ਅੱਛਾ ਜੀ। ਜੀ। ਜੀ ਜੀ।
ਕਿਉਂਕਿ ਜਦ ਮੇਰੇ ਕੋਲ ਪ੍ਰੋਡਕਟ ਆਇਆ, ਜਦ ਮੈਂ ਖੋਲ ਕੇ ਦੇਖਿਆ, ਉਹਦੇ ਨਾਲ ਇਨਵੋਇਸ ਆਂਦੀ ਹੈ, ਤਾਂ ਮੈਂ ਖੋਲ ਕੇ ਦੇਖਿਆ ਦੋ ਇਨਵੋਇਸ, ਪਲੱਸ ਉਹ ਇਨਵੋਇਸ ਪਹਿਲੇ ਵਾਲੀ ਤਾਂ ਫਿਜ਼ੀਕਲ ਆ ਗਈ, ਦੂਜੀ ਇਨਵੋਇਸ ਮੇਰੇ ਮੋਬਾਈਲ ਤੇ, ਉਹਦੀ ਫਿਜ਼ੀਕਲ ਨਹੀਂ ਆਈ।
ਹੂੰ ਹੂੰ। ਹੂੰ। ਜੀ।
ਇਹ ਮੋਬਾਈਲ ਤੋਂ ਪ੍ਰਿੰਟ ਕੱਢਿਆ, ਛੁਪਾਉਣ ਦਾ ਤਰੀਕਾ ਹੈ।
ਅੱਛਾ। ਅੱਛਾ, ਸੇਮ ਟਾਈਮ ਮੋਬਾਈਲ ਤੇ ਆਈ ਤੁਹਾਨੂੰ?
ਮੋਬਾਈਲ ਤੇ ਦੂਜੀ ਉਣੰਜਾ ਵਾਲੀ ਮੋਬਾਈਲ ਤੇ ਆਈ ਸਿਰਫ, ਉਹਦਾ ਪ੍ਰਿੰਟ ਨਹੀਂ ਆਇਆ, ਮੇਨ ਬਿੱਲ ਦਾ ਪ੍ਰਿੰਟ ਆਇਆ ਨਾਲ ਪ੍ਰੋਡਕਟ ਦੇ।
ਵੀ ਆਪਾਂ ਉਸ ਸਮੇਂ ਸੋਚਦੇ ਹਾਂ, ਚਲੋ ਤੁਸੀਂ ਲਿਆ ਐਕਸ਼ਨ ਹੀ, ਤਾਂ ਕਈ ਸੋਚਦੇ ਆ ਚਲੋ ਕੋਈ ਗੱਲ ਨਹੀਂ।
ਮੈਂ ਮੋਬਾਈਲ ਖੋਲ ਕੇ ਹੀ ਨਹੀਂ ਦੇਖਾਂਗਾ ਵੀ ਚਾਰਜ ਪੈਸੇ ਤਾਂ ਪਹਿਲਾਂ ਹੀ ਦੇਤੇ ਮੈਂ ਐਡਵਾਂਸ, ਇਨਵੋਇਸ ਆ ਗਈ, ਕੌਣ ਦੇਖਦਾ ਕਿ ਉਣੰਜਾ ਰੁਪਏ ਦਾ ਫਰਕ ਹੈ, ਕਿਸੇ ਦੇ ਕੋਲ ਟਾਈਮ ਨਹੀਂ ਉਹ।
ਹਾਂ, ਪੈਸੇ ਦੇਤੇ। ਹਾਂ।
ਲੇਕਿਨ ਜਦ ਕਸਟਮਰ ਮੇਰੇ ਕੋਲ ਆਇਆ ਤਾਂ ਮੈਂ ਤਾਂ ਕਾਨੂੰਨੀ ਤੌਰ ਤੇ ਦੇਖੀ ਨਹੀਂ ਹਰ ਇੱਕ ਚੀਜ਼, ਤਾਂ ਮੈਂ ਉਸ ਤੋਂ ਸਾਰੇ ਕਾਗਜ਼ ਮੰਗੇ, ਤਾਂ ਬਾਈ ਚਾਂਸ ਇਹ ਇਨਵੋਇਸ ਦਿਖੀ, ਮੈਂ ਕਿਹਾ ਇਹ ਕੀ ਗੜਬੜ ਹੈ।
ਅੱਛਾ, ਕਸਟਮਰ ਤੁਹਾਡੇ ਕੋਲ ਆਇਆ ਸਾਰਾ ਜਿਹੜੀ।
ਹਾਂ, ਉਹ ਇਹ ਨਹੀਂ ਕਹਿ ਰਿਹਾ ਸੀ ਕਿ ਮੇਰੇ ਤੋਂ ਗਲਤ ਚਾਰਜ ਕਰ ਲਏ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਅੱਛਾ, ਉਹਨੂੰ ਪਤਾ ਹੀ ਨਹੀਂ।
ਉਹੀ ਮੈਂ ਕਹਿ ਰਿਹਾ ਨਾ, ਕੰਜ਼ਿਊਮਰ ਤੁਹਾਡੇ ਵਰਗੇ, ਉਹਨਾਂ ਦੇ ਵਰਗੇ, ਉਹਨਾਂ ਨੂੰ ਥੋੜੀ ਸਮਝ ਹੈਗੀ।
ਹੂੰ ਹੂੰ ਹੂੰ।
ਔਰ ਉਹ ਉਣੰਜਾ ਰੁਪਏ ਲਈ ਲੜਦਾ ਵੀ ਨਹੀਂ, ਜਿੱਥੇ ਚਾਲੀ ਹਜ਼ਾਰ ਦੇ ਰਹੇ ਹੋ ਉਣੰਜਾ ਔਰ ਦੇ ਦਿੱਤੇ।
ਅੱਛਾ, ਉਹ ਹੋਰ ਮੈਟਰ ਨੂੰ ਆਇਆ ਵੀ ਮੋਬਾਈਲ ਡਿਫੈਕਟ ਹੈਗਾ ਤੇ ਤੇ ਤੁਸੀਂ ਇਹ ਚੀਜ਼ ਨੂੰ ਫੜਿਆ ਸਭ ਤੋਂ ਜ਼ਿਆਦਾ।
ਹਾਂ ਹਾਂ, ਡਿਫੈਕਟਿਵ ਲੈ। ਹਾਂ ਹਾਂ ਹਾਂਜੀ ਹਾਂਜੀ ਹਾਂ
ਅਸੀਂ ਕਾਗਜ਼ ਪੱਤਰ ਵੀ ਦੇਖਣਾ ਚਾਹਾਂਗੇ ਜਿਹੜੀ ਤੁਸੀਂ ਇਸ ਵੱਡੀ ਇਹ ਇਸ ਨਾਲ ਤਾਂ ਕਿੰਨੇ ਲੋਕ, ਕਿੰਨੀ ਕੰਪਨੀਆਂ ਕਿੰਨੇ ਪੈਸਾ ਕਮਾ ਰਹੇ ਹੋਣਗੇ।
ਹਾਂ ਇਨਵੋਇਸ ਦਿਖਾਉਂਦਾ। ਬਿਲਕੁਲ ਬਿਲਕੁਲ, ਤੁਸੀਂ ਇਹ ਸੋਚੋ ਪੰਜਾਹ ਰੁਪਏ ਐਕਸਟਰਾ ਲੈ ਰਹੇ ਨੇ, ਕਸਟਮਰ ਹੋਣੇ ਦਸ ਲੱਖ ਵੀਹ ਲੱਖ ਹੋਣੇ, ਵੀਹ ਲੱਖ ਮਲਟੀਪਲਾਈ ਪੰਜਾਹ ਕਰ ਲਓ, ਕਰੋੜਾਂ 'ਚ ਪਹੁੰਚ ਗਿਆ।
ਜੀ ਜੀ। ਜੀ।
ਔਰ ਇਹ ਇਲੀਗਲ ਮਨੀ, ਕੋਈ ਟੈਕਸ ਨਹੀਂ ਲੱਗਣਾ, ਕੁਝ ਨਹੀਂ, ਦਿਖਾਉਣ ਦੀ ਲੋੜ ਹੀ ਨਹੀਂ ਉਹਨਾਂ ਨੂੰ।
ਕੋਈ ਡਰ ਨਹੀਂ।
ਇਸੀਲਿਏ ਤਾਂ ਇਨਵੋਇਸ ਵੱਖਰੀ ਹੈ ਕਿ ਸਰਕਾਰ ਨੂੰ ਦਿਖਾਣੀ ਨਹੀਂ। ਸਰਕਾਰ ਨੂੰ ਤਾਂ ਮੇਨ ਇਨਵੋਇਸ ਦਿਖਾ ਦੂਗੇ ਜਿਹਦੇ ਜੀਐਸਟੀ ਲੱਗਣਾ, ਦੂਜੀ ਥੋੜੀ ਦਿਖਾਊਗੇ।
ਇੱਕ ਇੱਕ ਕੀ ਹੈ,
ਹਵਾਲਾ ਕੀ ਹੈ? ਹਵਾਲਾ ਹੈ ਇਹ, ਮੈਂ ਦੱਸਾਂ ਤਾਂ ਕੰਪਨੀ ਕਹੇਗੀ ਕੀ ਕਹੇ ਯਾਰ ਪੰਕਜ।
ਪਰ ਇਹ ਸਰਕਾਰਾਂ ਨੂੰ ਇਸ ਚੀਜ਼ ਦਾ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਇਸੀਲਿਏ ਮੈਂ ਇਹ ਗਵਰਨਮੈਂਟ ਨੇ ਨੋਟੀਫਿਕੇਸ਼ਨ ਇਸ਼ੂ ਕੀਤੀ ਹੈ ਇਹਦੇ ਖਿਲਾਫ, ਡਾਰਕ ਪੈਟਰਨਸ ਦੇ ਖਿਲਾਫ ਗਵਰਨਮੈਂਟ ਨੇ ਨੋਟੀਫਿਕੇਸ਼ਨ ਇਸ਼ੂ ਕਰਤੀ।
ਅੱਛਾ ਅੱਛਾ, ਕਰਤੀ ਹੈ।
ਹਾਂ, ਉਹਦੇ ਵਿੱਚ ਦਸ ਡਾਰਕ ਪੈਟਰਨ ਹੈ।
ਜੀ।
ਇਹ ਜਦੋਂ ਚੀਜ਼ ਗੁਜ਼ਰਦੀ, ਕਈ ਵਾਰੀ ਹੁੰਦਾ ਕਿ ਤੁਸੀਂ ਕੁਝ ਆਰਡਰ ਕਰ ਰਹੇ ਹੋ, ਕਹਿੰਦੇ ਇੱਕ ਹੋਰ ਪ੍ਰੋਡਕਟ ਲੈ ਲਓ ਇਹਦੇ ਨਾਲ, ਉਹ ਡਿਸਕਾਊਂਟ ਤੇ ਹੈ ਜੀ, ਉਹਦੇ ਬਗੈਰ ਮਿਲਣਾ ਹੀ ਨਹੀਂ ਤੁਹਾਨੂੰ ਮੇਨ ਪ੍ਰੋਡਕਟ।
ਅੱਛਾ ਜੀ। ਅੱਛਾ। ਹੂੰ ਹੂੰ ਹੂੰ।
ਤੁਹਾਨੂੰ ਕਹਿੰਦੇ ਸਨੀਕਿੰਗ, ਉਹ ਵੀ ਡਾਰਕ ਪੈਟਰਨ ਹੈਗਾ।
ਜੀ।
ਪਲੱਸ ਕਈ ਵਾਰੀ ਕਹਿੰਦੇ ਤੁਸੀਂ ਇਹਦੀ ਵੀ ਸਬਸਕ੍ਰਿਪਸ਼ਨ ਲਓ ਜੀ, ਇਹ ਲੈ ਰਹੇ ਹੋ ਤਾਂ ਇਹ ਚੀਜ਼ਾਂ ਨਹੀਂ ਅਲਾਉਡ ਹੈਗੀ, ਕਸਟਮਰ ਨੂੰ ਫੋਰਸ ਕਰ ਰਹੇ ਹੋ ਤੁਸੀਂ।
ਹੂੰ ਹੂੰ। ਮਤਲਬ ਇੱਕ ਸਮੇਂ ਵੀ ਫੋਰਸ ਨਹੀਂ, ਜੇ ਇੱਕ ਪ੍ਰੋਡਕਟ ਲੈਣਾ ਤਾਂ ਅਸੀਂ ਉਹਦਾ ਹੀ ਲੈ ਸਕਦੇ, ਨਾਲ ਐਡ ਨਹੀਂ ਕੋਈ ਕਰ ਸਕਦਾ।
ਹਾਂ, ਕਿਉਂ? ਹਾਂ, ਕਿਉਂ? ਮੈਂ ਸਪੋਜ਼ ਆਨਲਾਈਨ ਨਹੀਂ ਕਰਦਾ, ਦੁਕਾਨ 'ਚ ਜਾਂਦਾ, ਮੈਂ ਇੱਕ ਪ੍ਰੋਡਕਟ ਲੈ ਰਿਹਾ, ਇੱਕ ਲੈ ਕੇ ਆਵਾਂਗਾ, ਦੁਕਾਨਦਾਰ ਥੋੜੀ ਕਹਿੰਦਾ ਜੀ ਇਹ ਵੀ ਲਓ।
ਹਾਂ, ਹੈ ਤਾਂ ਉਹ ਵੀ ਦੁਕਾਨ ਹੀ, ਆਨਲਾਈਨ ਦੁਕਾਨ ਵਿੱਚ ਚੁਆਇਸ ਆਪਣੀ।
ਮੇਰੀ ਚੋਇਸ ਹੈ ਨਾ, ਤੁਸੀਂ ਆਫਰ ਕਰ ਦਿਓ ਠੀਕ ਹੈ, ਲੇਕਿਨ ਮੇਰੀ ਚੋਇਸ ਹੋਣੀ ਚਾਹੀਦੀ ਮੈਂ ਕੀ ਲੈਣਾ।
ਜੀ।
ਲੇਕਿਨ ਆਨਲਾਈਨ ਪਲੇਟਫਾਰਮ 'ਚ ਅਸੀਂ ਕਰ ਹੀ ਨਹੀਂ ਸਕਦੇ।
ਪਰ ਪਰ ਲੋਕਾਂ ਨੂੰ ਆਵਾਜ਼ ਹੋਰ ਬੁਲੰਦ ਕਰਨੀ ਪਏਗੀ ਜਿਵੇਂ ਤੁਸੀਂ ਕੀਤੀ ਹੈ, ਇਹ ਜੇਕਰ ਲੋਕ ਕਰਨਗੇ।
ਬਿਲਕੁਲ ਬਿਲਕੁਲ ਬਿਲਕੁਲ, ਇੱਕ ਇੱਕ ਦੋ ਬੰਦੇ ਨਾਲ ਕੋਰਟ ਆਉਣ ਨਾਲ ਨਹੀਂ ਫਰਕ ਪੈਣਾ ਇਨ ਕੰਪਨੀਆਂ ਨੂੰ।
ਜੀ ਜੀ।
ਮਤਲਬ ਸੌ ਚ ਪੰਜਾਹ ਤੋਂ ਆਓ, ਦੋ ਵਿੱਚ ਇੱਕ ਬੰਦਾ ਤੋਂ ਆਓ, ਤਦ ਫਰਕ ਪੈਣਾ।
ਹੂੰ ਹੂੰ
ਹੁਣ ਪੰਜਾਹ ਕੇਸਾਂ ਚ ਦਸ ਦਸ ਹਜ਼ਾਰ ਦੀ ਪੈਨਲਟੀ ਪਏਗੀ, ਜਦ ਪਿੰਚ ਹੋਣਾ ਉਹਨਾਂ ਨੂੰ, ਨਹੀਂ ਤਾਂ ਕੀ ਫਰਕ ਪੈਂਦਾ ਉਹਨਾਂ ਨੂੰ।
ਬਿਲਕੁਲ
ਇਹ ਮੇਨ ਇਨਵੋਇਸ ਹੈਗੀ, ਠੀਕ ਹੈ ਜੀ, ਸੋਲਾਂ ਸੱਤ ਦੀ
ਜੀ। ਜੀ
ਇਨਵੋਇਸ, ਇਹ ਮੋਬਾਈਲ ਨੰਬਰ ਮੈਂਸ਼ਨਡ ਹੈਗਾ ਉਣੰਜਾ ਇਕਤਾਲੀ। ਔਰ ਇਧਰ ਦੇਖਿਓ, ਹੈਂਡਲਿੰਗ ਚਾਰजेस ਨਿੰਨਿਆਨਵੇਂ ਲੱਗੇ ਹੋਏ ਨੇ ਇਸ ਬਿੱਲ 'ਚ। ਇਹ ਮੇਨ ਇਨਵੋਇਸ ਹੈ।
ਲੱਗੇ ਲੱਗੇ ਜੀ।
ਹੁਣ same same date ਦੀ ਸੋਲਾਂ ਸੱਤ, ਸੇਮ ਬੰਦਾ, ਸੇਮ ਮੋਬਾਈਲ ਨੰਬਰ, ਇਹ ਹੈਂਡਲਿੰਗ, ਉਹ ਵੀ ਹੈਂਡਲਿੰਗ ਸੀਗਾ,
same same date ਜੀ ਬਿਲਕੁਲ।
ਇਹ ਵੀ ਹੈਂਡਲਿੰਗ। ਇੱਥੇ ਚਾਰजेस ਹੈ, ਇੱਥੇ ਫੀ ਹੈ, ਕੀ ਫਰਕ ਹੈ? ਕੁਛ ਨਹੀਂ।
ਅੱਛਾ, ਉੱਥੇ ਚਾਰजेस ਪਾਤੇ ਤੇ ਫੀ ਨਾ ਦੇਤਾ।
ਉਣੰਜਾ <laughs>
ਕਿੰਨੇ ਲੋਕਾਂ ਨਾਲ ਇਹ ਚੀਜ਼ਾਂ ਹੁੰਦੀਆਂ ਹੋਣਗੇ, ਲੋਕ ਸੋਚਦੇ ਨਹੀਂ।
ਮਲਟੀਪਲਾਈ ਕਰੋ ਨਾ ਤੁਸੀਂ ਲੱਖਾਂ 'ਚ, ਪੰਜਾਹ ਰੁਪੀਸ ਅਗਰ ਲੱਖ ਵੀ ਹੈ ਤਾਂ ਪੰਜਾਹ ਲੱਖ ਹੋ ਗਏ।
ਇੱਕ ਸੌ ਪੈਂਤੀ ਕਰੋੜ ਦੀ ਆਬਾਦੀ ਵਾਲਾ ਦੇਸ਼, ਕਿੰਨੇ ਲੋਕ ਆਰਡਰ ਕਰਦੇ ਹੋਣਗੇ?
हाँ, ऑनलाइन कम से कम दस करोड़ तो करते ही हैं सर।
ਬਿਲਕੁਲ।
दस करोड़ इंटू फिफ्टी, पाँच सौ करोड़।
ਇੱਕ
ਔਰ ਇਹ ਪੈਸਾ ਹਵਾਲਾ ਚ ਜਾਂਦਾ, ਲੋਕ ਗਵਰਨਮੈਂਟ ਟੈਰਰਿਸਟ ਨੂੰ ਫੜਦੀ ਫਿਰਦੀ ਹੈ। ਇਸ ਤੋਂ ਬੜੇ ਕੀ ਲੋਕ ਨੇ?
ਰਾਤੋਂ ਰਾਤ ਇਹ ਤਾਂ ਜਿਵੇਂ ਕਹਿੰਦੇ ਰਾਤੋਂ ਰਾਤ ਅਮੀਰ ਬਣਨ ਵਾਲੀ ਗੱਲਾਂ ਤਾਂ ਕੰਪਨੀਆਂ ਕਰ ਰਹੀਆਂ ਨੇ।
ਇੱਕ ਇੱਕ ਦਿਨ ਚ ਲੱਖਾਂ ਆਰਡਰ ਹੁੰਦੇ ਆ, ਅਗਰ ਤੁਸੀਂ ਪੁੱਛੋ ਤਾਂ ਤਾਂ ਇੱਕ ਦਿਨ ਦੇ ਪੰਜਾਹ ਲੱਖ ਦੀ ਕਮਾਈ ਹੈ।
ਹੂੰ ਹੂੰ ਜੀ
ਦੇਖੋ, ਇਲੀਗਲ।
ਬਿਲਕੁਲ ਜੀ, ਕਮਾਲ ਦੀ ਗੱਲ ਹੈ ਜੀ।
ਤੇ ਤੁਸੀਂ ਕਸਟਮਰ ਇਹ ਕਿਉਂ ਹੈ? ਕਿਉਂਕਿ ਪਬਲਿਕ ਰੋਂਦੀ ਨਹੀਂ, ਪਬਲਿਕ ਨੂੰ ਨੌਲੇਜ ਹੀ ਨਹੀਂ। ਹੁਣ ਇਹ ਕਸਟਮਰ ਵੀ ਮੇਰੇ ਕੋਲ ਤਾਂ ਡਿਫੈਕਟਿਵ ਮੋਬਾਈਲ ਦਾ ਕੇਸ ਕਰਨ ਆਇਆ ਸੀ, ਉਣੰਜਾ ਰੁਪਏ ਲਈ ਤਾਂ ਆਇਆ ਹੀ ਨਹੀਂ ਸੀ।
ਅਸੀਂ ਨੰਜ
ਉਹ ਤਾਂ ਮੈਂ ਦੇਖਿਆ, ਕਿਉਂਕਿ ਅਸੀਂ ਕਾਨੂੰਨੀ ਜਾਣਕਾਰ ਨੇ। ਤਾਂ ਪਬਲਿਕ ਨੂੰ ਤਾਂ ਇਹ ਪਤਾ ਹੀ ਨਹੀਂ ਲੱਗਦਾ, ਕਿਉਂਕਿ ਜਦ ਤੁਸੀਂ ਆਰਡਰ ਕਰ ਰਹੇ ਹੋ ਵੈਬਸਾਈਟ ਤੇ, ਉੱਥੇ ਤਾਂ ਟੋਟਲ ਅਮਾਉਂਟ ਦਿਖਾ ਦਿੰਦੇ ਜੀ ਚਾਲੀ ਹਜ਼ਾਰ ਦੋ ਸੌ ਚਾਲੀ।
ਹੂੰ ਹੂੰ ਹੂੰ
ਇਹ ਤਾਂ ਬਾਈ ਚਾਂਸ ਉਹਦੇ ਕੋਲ ਇਨਵੋਇਸ ਆ ਗਈ ਤੇ ਦੂਜੀ ਇਨਵੋਇਸ ਫਿਜ਼ੀਕਲ ਨਹੀਂ ਆਈ ਸਰ, ਮੋਬਾਈਲ 'ਚ ਆਈ ਡਿਜੀਟਲ।
ਹੂੰ ਹੂੰ
ਉਹ ਬੰਦੇ ਨੇ ਬਾਈ ਚਾਂਸ ਪ੍ਰਿੰਟ ਕਰ ਲਈ, ਨਹੀਂ ਤਾਂ ਕੌਣ ਦੇਖਦਾ? ਆ ਗਿਆ ਪ੍ਰੋਡਕਟ, ਯੂਜ਼ ਕਰ ਲਿਆ, ਡਿਫੈਕਟਿਵ ਨਿਕਲਿਆ, ਇਸ ਲਈ ਵੀ ਦੇਖੀ, ਤਾਂ ਇਸ ਲਈ ਦੋ ਇਨਵੋਇਸ ਦਾ ਪਤਾ ਲੱਗਿਆ।
ਦੇਖਣਾ ਹੀ ਨਹੀਂ ਸੀ।
ਜਿਹੜਾ ਗਲਤ ਹੈਗਾ, ਕੋਰਟ ਨੇ ਵੀ ਗਲਤ ਕਰਾਰ ਦਿੱਤਾ, ਇਸੇ ਲਈ ਪੈਨਲਟੀ ਭਾਰੀ ਲਾਈ ਹੈ।
ਬਿਲਕੁਲ। ਮਾਨਯੋਗ ਕੰਜ਼ੂਮਰ ਕੋਰਟ ਨੇ ਜੋ ਪੰਕਜ ਜੀ ਜਿਹੜੇ ਇਹ ਅਜਿਹੇ ਕੇਸਾਂ ਨੂੰ ਰਨ ਕਰਦੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਵੱਡੇ ਵੱਡੇ ਜਿਹੜੇ ਕੰਪਨੀਆਂ ਨੇ ਜਿਹੜੇ ਐਕਸਟਰਾ ਮੋਬਾਈਲ ਨੰਬਰ ਨਹੀਂ ਲੈ ਸਕਦੀ, ਜਿਹੜੀ ਅਸੀਂ ਪਹਿਲਾਂ ਸਟੋਰੀ ਕਰੀ ਸੀ ਜਿਸ ਦੇ ਵਿੱਚ ਕੈਰੀ ਬੈਗ ਦੇ ਪੈਸੇ ਨਹੀਂ ਲੈ ਸਕਦੀ ਕੋਈ ਕੰਪਨੀ।
ਮੋਬਾਈਲ ਨੰਬਰ ਨਹੀਂ ਲੈ ਸਕਦੇ, ਕੈਰੀ ਬੈਗ ਦੇ ਪੈਸੇ ਨਹੀਂ ਲੈ ਸਕਦੇ।
ਮਤਲਬ
ਮੈਂ ਸ਼ਾਪਿੰਗ ਕਰਨ ਗਿਆ ਸਰ, ਚਾਰ ਚੀਜ਼ਾਂ ਖਰੀਦੀ, ਮੈਂ ਹੱਥ 'ਚ ਚੱਕ ਕੇ ਲਾਵਾਂਗਾ?
ਨਹੀਂ, ਫਿਰ ਜੇਕਰ ਅਸੀਂ ਕਸਟਮਰ ਨੂੰ ਇਹ ਦੱਸਣਾ ਚਾਹੁੰਦੇ, ਜਿਵੇਂ ਕੈਰੀ ਬੈਗ ਲੈ ਲਿਆ, ਨਹੀਂ ਮਤਲਬ ਜਦੋਂ ਸ਼ਾਪਿੰਗ ਕਰ ਲਈ, ਉਹ ਕਹਿੰਦੇ ਕੈਰੀ ਬੈਗ ਦੇ ਐਕਸਟਰਾ ਪੈਸੇ, ਉਹਨਾਂ ਬਿੱਲ ਕੱਟ ਕੇ ਲੈ ਕੇ ਬਿੱਲ ਕੱਟ ਕੇ ਬਿੱਲ ਦੇ
ਬਿਲਕੁਲ, ਹਾਂ ਹਾਂ ਹਾਂ, ਕੇਸ ਕਰੋ ਸਿੱਧਾ ਆ ਕੇ, ਉਹਦੇ ਵਿੱਚ ਵੀ ਤੇਰਾਂ ਰੁਪਏ ਦੇ ਪਿੱਛੇ ਦਸ ਹਜ਼ਾਰ ਮਿਲੂਗੇ ਤੁਹਾਨੂੰ।
ਮਤਲਬ ਬਿੱਲ ਦੇ ਵਿੱਚ ਐਡ ਕਰ ਕਰਾ ਲਓ।
ਹਾਂ, ਲੇਕਿਨ ਇੱਕ ਹੋਰ ਚਲਾਕੀ, ਕਿਉਂਕਿ ਇਹ ਕੰਜ਼ਿਊਮਰ ਕੋਰਟ ਨੇ ਆਲਰੇਡੀ ਆਰਡਰ ਕੀਤੇ ਹੋਏ ਨੇ ਕਿ ਕੈਰੀ ਬੈਗ ਦੇ ਪੈਸੇ ਨਹੀਂ ਲੈਣੇ, ਤਾਂ ਦੁਕਾਨਦਾਰ ਹੋਰ ਚਲਾਕ।
ਹਾਂ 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 ਜੀ ਜੀ ਹੂੰ ਹੂੰ ਹਾਂ
ਹੁਣ ਅੱਜ ਕੱਲ੍ਹ ਬਿੱਲ 'ਚ ਕੀ ਲਿਖਦੇ ਆ? ਪਹਿਲਾਂ ਤਾਂ ਲਿਖਦੇ ਸੀ ਕੈਰੀ ਬੈਗ ਤੇਰਾਂ ਰੁਪਏ, ਹੁਣ ਲਿਖਦੇ ਪੇਪਰ ਦਸ ਇੰਚ ਇੰਟੂ ਉਨੱਤੀ ਇੰਚ ਤੇਰਾਂ ਰੁਪਏ। ਕੀ ਕਿਉਂ? ਬਚਣ ਲਈ, ਕਿਉਂਕਿ ਕੈਰੀ ਬੈਗ ਦਾ ਤਾਂ ਆਰਡਰ ਆ ਗਿਆ।
ਹਾਂ ਜੀ
ਤਾਂ ਉਹ ਹੁਣ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਕੈਰੀ ਬੈਗ ਨਹੀਂ ਦਿੱਤਾ ਸੀ, ਪੇਪਰ ਵੇਚਿਆ।
ਹੂੰ ਹੂੰ
ਹੁਣ ਇੱਕ ਮਿੰਟ ਲਈ ਗਾਰਮੈਂਟ ਸ਼ਾਪ ਪੇਪਰ ਕਿਉਂ ਵੇਚੇਗੀ?
ਹੂੰ ਬਿਲਕੁਲ ਜੀ
ਉੱਪਰ ਵਨ ਟਰਾਊਜ਼ਰ ਹੈਗਾ, ਨੀਚੇ ਪੇਪਰ।
ਹਰੇਕ ਸ਼ਾਪ ਦਾ ਟ੍ਰੇਡ ਲਾਇਸੈਂਸ ਹੁੰਦਾ ਕਿ ਕੀ ਚੀਜ਼ ਵੇਚਣੀ।
ਜੀ।
ਪੇਪਰ ਵੇਚੇਗੀ ਗਾਰਮੈਂਟ ਸ਼ਾਪ ਤਾਂ ਉਹ ਵੀ ਫੜੇ ਜਾਂਦੇ।
ਮਤਲਬ ਕਹਿਣ ਦਾ ਮਤਲਬ ਇਹ ਹੈਗਾ, ਜਦੋਂ ਚੀਜ਼ ਲੈਂਦੇ ਹੋ ਤਾਂ ਉਹਨੂੰ ਕਿ ਜਿਹੜੀ ਚੀਜ਼ ਦਾ ਲਿਆ ਵੇਰਵਾ, ਉਹ ਵੇਰਵਾ ਵਿੱਚ ਪਾਓ।
ਬਿਲਕੁਲ, ਬਿਲਕੁਲ।
ਉਹ ਵੇਰਵਾ, ਕੈਰੀ ਬੈਗ ਦਾ ਵੇਰਵਾ ਪਾਓ।
ਬਿਲਕੁਲ।
ਜੇ ਨਹੀਂ ਤਾਂ ਤੁਸੀਂ ਨਹੀਂ ਦੇਣੇ ਅਸੀਂ।
ਨਹੀਂ ਦੇਣੇ ਤਾਂ ਫਿਰ ਉਹ ਦਿੰਦੇ ਨਹੀਂ।
ਦੇਣਗੇ।
ਫਿਰ ਤੁਸੀਂ ਚੱਕ ਕੇ ਕਿੱਦਾਂ ਲਾਓਗੇ? ਤਾਂ ਉਸ ਟਾਈਮ ਲੈਣੇ ਪੈਂਦੇ ਨੇ ਤੁਹਾਨੂੰ ਬੈਗ, ਪੈਸੇ ਵੀ ਦੇਣੇ ਪੈਂਦੇ, ਲੇਕਿਨ ਉਸ ਨੂੰ ਚੈਲੰਜ ਕਰੋ ਨਾ।
ਚੈਲੰਜ ਕਰ ਸਕਦੇ ਆ।
ਬਿਲਕੁਲ, ਸੌ ਪਰਸੈਂਟ ਆਲਰੇਡੀ ਆਰਡਰ ਹੋਏ ਨੇ ਕਿ ਦੇ, ਲੇਕਿਨ ਉਹ ਵੀ ਪਬਲਿਕ ਦੀ ਜਾਣਕਾਰੀ ਨਹੀਂ ਹੈ, ਉਹਦਾ ਇਸ ਤੋਂ ਫਾਇਦਾ ਉਠਾਉਂਦੇ ਨੇ ਦੁਕਾਨਦਾਰ।
ਮਤਲਬ ਉਹ ਫਿਰ ਬਿੱਲ ਜੇਕਰ ਨਾ ਮੈਂਸ਼ਨ ਕਰਦਾ, ਫਿਰ ਬਿੱਲ ਲੈ ਕੇ ਆ ਜਾਓ ਬਸ।
ਬਸ ਬਸ, ਤੁਸੀਂ ਚੁੱਪਚਾਪ ਗਾਹਕ ਕਰਦੇ ਬਈ, ਬਿੱਲ 'ਚ ਤਾਂ ਆਣਾ ਹੀ ਆਣਾ।
ਬਿਲਕੁਲ ਬਿਲਕੁਲ। ਸੋ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਸੀਨੀਅਰ ਐਡਵੋਕੇਟ ਹੈਗੇ ਨੇ, ਅਜਿਹੇ ਮੁੱਦਿਆਂ ਤੇ ਹਮੇਸ਼ਾ ਲੜਦੇ ਰਹਿੰਦੇ ਨੇ। ਸਾਨੂੰ ਦੇਸ਼ ਵਾਸੀਆਂ ਨੂੰ ਅਜਿਹੀਆਂ ਗੱਲਾਂ ਤੋਂ ਸਬਕ ਲੈਣਾ ਚਾਹੀਦਾ ਹੈ। ਕੰਪਨੀਆਂ ਰਾਤੋਂ ਰਾਤ ਕਿਵੇਂ ਅਮੀਰ ਹੁੰਦੀਆਂ ਨੇ, ਤੁਸੀਂ ਸਾਰਾ ਜਿਹੜਾ ਮਾਜ਼ਰਾ ਜ਼ਰੂਰ ਸਮਝਿਆ ਤੇ ਅੱਗੇ ਤੋਂ ਸੁਚੇਤ ਜ਼ਰੂਰ ਹੋਵੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।